Sarbjit ਕੌਰ ਦੀ ਆਈ ਨਵੀਂ ਵੀਡੀਓ ਸਾਹਮਣੇ। Sarbjit ਕੌਰ ਦੇ ਉੱਪਰ ਕਿਵੇਂ ਹੋਇਆ ਕਾਲੇ ਜਾਦੂ ਦਾ ਅਸਰ, ਜੋ ਪਾਕਿਸਤਾਨ ਦੇ ਵਿੱਚ ਕਾਲੇ ਜਾਦੂ ਦੇ ਨਾਲ ਔਰਤਾਂ ਨੂੰ ਕੀਲ ਲਿਆ ਜਾਂਦਾ ਹੈ ਤੇ ਉਹਨਾਂ ਨੂੰ ਇਸਲਾਮ ਧਰਮ ਕਬੂਲ ਕਰਵਾ ਕੇ ਉਹਨਾਂ ਦੇ ਨਾਲ ਨਿਕਾਹ ਕੀਤਾ ਜਾਂਦਾ ਹੈ, ਜੋ Sarbjit ਕੌਰ ਵੀ ਇਸ ਦਾ ਸ਼ਿਕਾਰ ਹੋਈ ਹੈ। ਇਸ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ Sarbjit ਕੌਰ ਦੀ ਉਹ ਸਾਰੀ ਕਹਾਣੀ ਦੱਸਾਂਗੇ। ਤੁਸੀਂ ਜੁੜਿਓ Lok - Rai news ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਤੇ ਵੱਡੀ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ Sarbjit ਕੌਰ, ਜੋ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਪਾਕਿਸਤਾਨ ਸਿੱਖ ਜਥੇ ਦੇ ਨਾਲ ਰਵਾਨਾ ਹੋਈ ਚਾਰ ਨਵੰਬਰ ਨੂੰ, ਪਰ ਵਾਪਸ ਨਹੀਂ ਆਈ। ਜਦੋਂ ਜਥਾ ਵਾਪਸ ਆਇਆ ਤੇ ਉਹਨਾਂ ਦੇ ਵਿੱਚ Sarbjit ਕੌਰ ਨਹੀਂ ਸੀ। ਉਸ ਤੋਂ ਬਾਅਦ ਇਮੀਗ੍ਰੇਸ਼ਨ ਨੂੰ ਤੇ ਪੰਜਾਬ ਪੁਲਿਸ ਨੂੰ ਭਾਜੜਾਂ ਪੈ ਗਈਆਂ, Sarbjit ਕੌਰ ਕਿੱਥੇ ਵਿਛੜ ਗਈ? ਜੋ ਪਾਕਿਸਤਾਨ ਦੇ ਵਿੱਚ Sarbjit ਕੌਰ ਦੇ ਵੱਲੋਂ ਉੱਥੇ ਰਹਿ ਕੇ ਇੱਕ ਵੀਡੀਓ ਜਾਰੀ ਕੀਤੀ ਗਈ, ਜੋ ਉਸ ਵੀਡੀਓ ਦੇ ਵਿੱਚ Sarbjit ਕੌਰ ਖੁਦ ਦੱਸ ਰਹੀ ਹੈ ਕਿ ਉਸਨੇ ਇਸਲਾਮ ਧਰਮ ਕਬੂਲ ਕਰ ਲਿਆ ਹੈ ਤੇ ਉਸਨੇ ਜਿਹੜਾ ਉੱਥੇ ਨਿਕਾਹ ਕਰਵਾ ਲਿਆ ਹੈ। ਪਰ ਇੰਨੀ ਜਲਦੀ ਕਿਵੇਂ ਹੋ ਗਿਆ, ਇੰਨੀ ਛੇਤੀ ਕਿਸ ਤਰ੍ਹਾਂ ਇਹ ਸਭ ਕੁਝ ਵਾਪਰ ਗਿਆ? ਸੋ Sarbjit ਕੌਰ ਦੀ ਇਹ ਵੀਡੀਓ ਦੇ ਵਿੱਚ ਅਸਲ ਸੱਚ ਸਾਹਮਣੇ ਆ ਗਿਆ। ਜੋ Sarbjit ਕੌਰ ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਤੁਸੀਂ ਖੁਦ ਸੁਣ ਕੇ ਹੈਰਾਨ ਹੋਗੇ ਕਿ ਕਿਸ ਤਰ੍ਹਾਂ ਕਾਲਾ ਜਾਦੂ Sarbjit ਦੇ ਉੱਪਰ ਛੱਡਿਆ ਗਿਆ ਤੇ Sarbjit ਨੂੰ ਕਾਲੇ ਜਾਦੂ ਨੇ ਜਥੇ ਨਾਲੋਂ ਅਲੱਗ ਕਰ ਲਿਆ। ਸੋ ਕਾਲਾ ਜਾਦੂ ਜਿੱਥੇ ਕਿ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਲੋਕ ਇਸ ਦਾ ਇਸਤੇਮਾਲ ਕਰਦੇ ਨੇ, ਪਾਕਿਸਤਾਨ ਦੇ ਵਿੱਚ ਮੌਲਵੀ ਜਾਂ ਹੋਰ ਜਿਹੜੇ ਲੋਕ ਨੇ ਇਸ ਕਾਲੇ ਜਾਦੂ ਦੇ ਨਾਲ ਜਿਹੜਾ ਕਿ ਔਰਤਾਂ ਨੂੰ ਕੀਲ ਲੈਂਦੇ ਨੇ। ਸੋ ਅਜਿਹਾ ਹੀ Sarbjit ਕੌਰ ਦੇ ਨਾਲ ਹੋਇਆ, ਜਿਹੜਾ ਕਿ ਹਰ ਸਾਲ ਜਥਾ ਜਾਂਦਾ ਹੈ ਪ੍ਰਕਾਸ਼ ਪੁਰਬ ਮਨਾਉਣ ਵਾਸਤੇ। ਉਹ ਇਸ ਸਾਲ ਵੀ ਇਹ ਜਥਾ ਗਿਆ, ਜਿਨ੍ਹਾਂ ਦੇ ਵਿੱਚ Sarbjit ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਅਮੀਨ ਦੀ ਰਹਿਣ ਵਾਲੀ ਸੀ। ਜੋ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਸੋਸ਼ਲ ਮੀਡੀਆ ਦੇ ਉੱਪਰ, ਉਸ ਦੇ ਵਿੱਚ ਸਾਰੀ ਸੱਚਾਈ ਦੱਸੀ ਗਈ ਹੈ, ਜਿਸ ਵਿੱਚ ਉਹ ਆਪਣੀ ਮਰਜ਼ੀ ਦੇ ਨਾਲ ਇਸਲਾਮ ਧਰਮ ਕਬੂਲ ਕਰ ਰਹੀ ਹੈ ਤੇ ਫਿਰ ਸ਼ੇਖੂਪੁਰ ਦੇ ਰਹਿਣ ਵਾਲੇ ਵਿਅਕਤੀ ਦੇ ਨਾਲ ਉਸਨੇ ਨਿਕਾਹ ਕੀਤਾ ਹੈ। ਸੋ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਉਸਨੇ ਆਪਣਾ ਨਾਮ Sarbjit ਕੌਰ ਤੋਂ ਬਦਲ ਕੇ ਨੂਰ ਹੁਸੈਨ ਰੱਖਿਆ, ਜੋ ਨੌਂ ਸਾਲ ਤੋਂ ਇਸ ਵਿਅਕਤੀ ਦੇ ਸੰਪਰਕ ਵਿੱਚ ਸੀ। ਇਸ ਤੋਂ ਇਲਾਵਾ ਉਹ ਕਹਿੰਦੀ ਹੈ ਕਿ ਉਸ ਦਾ ਪਹਿਲਾ ਤਲਾਕ ਹੋ ਗਿਆ, ਜਿਸ ਤੋਂ ਬਾਅਦ ਹੁਣ ਉਸਨੇ ਇਹ ਦੁਬਾਰਾ ਨਿਕਾਹ ਕੀਤਾ ਹੈ। ਪਹਿਲਾਂ ਤੁਹਾਡੀ ਉਹ ਨਿਕਾਹ ਵਾਲੀ ਵੀਡੀਓ ਤੁਸੀਂ ਸੁਣੋ ਕਿ ਕਿਸ ਤਰ੍ਹਾਂ Sarbjit ਕੌਰ ਉਹ ਨਿਕਾਹ ਕਰ ਰਹੀ ਹੈ।
ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਇਹਨਾਂ ਤੋਂ ਪਿਆਰ ਕਰਦੀ ਹਾਂ ਤੇ ਕਾਫੀ ਨੌਂ ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ।
ਤੇ ਮੈਂ ਆਪਣੀ ਮਰਜ਼ੀ ਨਾਲ।
ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ?
ਮਰਜ਼ੀ ਨਾਲ।
ਡਿਵੋਰਸ ਹੋ ਗਈ ਹੈ ਤੁਹਾਡੀ, ਤਲਾਕ ਹੋ ਗਈ ਹੈ ਤੁਹਾਡੀ?
ਹਾਂਜੀ। ਜੀ।
ਠੀਕ ਹੈ। दस हजार रुपये हक महर के एवज़ रूबरू गवाहान अल्लाह के हुक्म से किया जा रहा है कि आपको कबूल है?
ਸੋ ਇਹ ਸੀ ਉਹ Sarbjit ਕੌਰ, ਜਦੋਂ ਉਸਦਾ ਨਿਕਾਹ ਹੋਇਆ ਉਸਨੇ ਆਪਣਾ ਧਰਮ ਇਸਲਾਮ ਧਰਮ ਕਬੂਲ ਕੀਤਾ।
ਉਹ ਇਹ ਕਹਿ ਰਹੀ ਹੈ ਕਿ ਉਸਨੇ ਨੌਂ ਸਾਲ ਤੋਂ ਜਿਹੜਾ ਇਸ ਵਿਅਕਤੀ ਦੇ ਨਾਲ ਆਪਣਾ ਨਾਤਾ ਜੋੜਿਆ ਹੋਇਆ ਸੀ, ਨੌਂ ਸਾਲ ਤੋਂ ਇਸ ਵਿਅਕਤੀ ਨੂੰ ਜਾਣਦੀ ਸੀ, ਜਦੋਂ ਕਿ ਇਸ ਤੋਂ ਪਹਿਲਾਂ ਉਹ ਪੰਜਾਬ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਵਿੱਚ ਰਹਿੰਦੀ ਸੀ। ਉਸ ਦਾ ਇੱਥੇ ਵਿਆਹ ਹੋਇਆ ਸੀ ਔਰ ਉਸ ਦਾ ਪਤੀ ਜਿਹੜਾ ਕਿ ਵਿਦੇਸ਼ ਵਿੱਚ ਰਹਿੰਦਾ ਹੈ। ਉਹ ਵਿਦੇਸ਼ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਡੰਕੀ ਰੂਟ ਦੇ ਰਾਹੀਂ ਉਹ ਵਿਦੇਸ਼ ਜਾਣ ਲਈ ਜਿਹੜੀ ਇਹ ਬਹੁਤ ਸਮਾਂ ਪਹਿਲਾਂ ਕੋਸ਼ਿਸ਼ ਕਰਦੀ ਰਹੀ। ਇਸ ਤੋਂ ਪਹਿਲਾਂ ਕਿ ਇੱਕ ਵਾਰ ਉਹ ਸ਼੍ਰੀ ਕਰਤਾਰਪੁਰ ਸਾਹਿਬ ਵੀ ਗਈ। ਉਸ ਤੋਂ ਪਹਿਲਾਂ ਹੈਰਾਨੀ ਦੀ ਗੱਲ ਇਹ ਕਿ ਜਦੋਂ Sarbjit ਕੌਰ ਕਹਿੰਦੀ ਕਿ ਮੈਂ ਉਸ ਨੂੰ ਪਿਆਰ ਕਰਦੀ ਹਾਂ ਤੇ ਨੌਂ ਸਾਲ ਤੋਂ ਜਾਣਦੀ ਹਾਂ, ਕਿਉਂਕਿ ਨੌਂ ਸਾਲ ਤੱਕ ਸਭ ਕੁਝ ਲੁਕੋ ਕੇ ਰੱਖਿਆ Sarbjit ਕੌਰ ਨੇ। ਉਸ ਦੀ ਇਹ ਦੋਸਤੀ ਸੋਸ਼ਲ ਮੀਡੀਆ ਦੇ ਰਾਹੀਂ ਇਸ ਨਾਸਰ ਦੇ ਨਾਲ ਹੋਈ, ਜੋ ਪਾਕਿਸਤਾਨ ਦੇ ਸ਼ੇਖੂਪੁਰ ਦੇ ਰਹਿਣ ਵਾਲਾ ਹੈ। ਨਾਸਰ ਸੋਸ਼ਲ ਮੀਡੀਆ ਦੇ ਰਾਹੀਂ ਜੋ Sarbjit ਕੌਰ ਦੇ ਨਾਲ ਗੱਲਬਾਤ ਕਰਦਾ ਸੀ। ਸੋ ਇੱਕ ਪਾਸੇ ਪਾਕਿਸਤਾਨ ਤੇ ਹਿੰਦੁਸਤਾਨ ਦਾ ਜੰਗ ਲੱਗਿਆ ਹੋਇਆ ਸੀ, ਫਿਰ ਵੀ ਇਹ ਫੋਨਾਂ ਦੇ ਰਾਹੀਂ ਸੰਪਰਕ ਕਿਵੇਂ ਹੁੰਦਾ ਰਿਹਾ, ਜੋ ਇਹ ਟਾਵਰ ਦੇ ਵਿੱਚੋਂ ਕਿਸ ਤਰ੍ਹਾਂ ਇੱਕ ਦੂਜੇ ਦੇ ਨਾਲ ਇਹ ਸੰਪਰਕ ਬਣਾ ਕੇ ਰੱਖਿਆ ਇਹਨਾਂ ਨੇ। ਸੋ ਇਸ ਤੋਂ ਪਹਿਲਾਂ ਕਰਤਾਰਪੁਰ ਸਾਹਿਬ ਜਦੋਂ ਦਰਸ਼ਨ ਕਰਨ ਦੇ ਬਹਾਨੇ Sarbjit ਕੌਰ ਗਈ ਸੀ ਤਾਂ ਉਸ ਸਮੇਂ ਉਹ ਨਾਸਰ ਨੂੰ ਮਿਲੀ ਸੀ ਪਾਕਿਸਤਾਨ। ਹਾਲਾਂਕਿ ਭਾਰਤੀ ਏਜੰਸੀਆਂ ਪਾਕਿਸਤਾਨੀ ਅਧਿਕਾਰੀਆਂ ਦੇ ਨਾਲ ਸੰਪਰਕ ਕਰ ਰਹੀਆਂ ਹਨ ਕਿ Sarbjit ਕੌਰ ਨੂੰ ਕਿਸ ਤਰ੍ਹਾਂ ਗੁੰਮਰਾਹ ਕੀਤਾ ਗਿਆ। Sarbjit ਕੌਰ ਜਿਹੜੇ ਕਿ ਪਾਕਿਸਤਾਨ ਇਸ ਜਥੇ ਦੇ ਨਾਲ ਗਈ ਸੀ, ਜੋ ਸੁਲਤਾਨਪੁਰ ਲੋਧੀ ਤੋਂ ਐਸ ਜੀ ਪੀ ਸੀ ਦੀ ਮੈਂਬਰ ਦੇ ਵੱਲੋਂ ਉਹਦੀ ਸਿਫਾਰਸ਼ ਕੀਤੀ ਗਈ ਸੀ, ਜੋ ਆਪਣੇ ਪਰਿਵਾਰ ਦੇ ਨਾਲ ਕਪੂਰਥਲਾ ਦੇ ਵਿੱਚ ਰਹਿ ਰਹੀ ਸੀ, ਪਰ ਅਚਨਚੇਤ ਅਜਿਹਾ ਕਿਉਂ ਵਾਪਰ ਗਿਆ, ਜੋ ਕਿ ਹੁਣ ਕੁਝ ਅਜਿਹੀਆਂ ਵੀ ਅਫਵਾਹਾਂ ਆ ਰਹੀਆਂ ਨੇ ਕਿ ਉੱਥੇ ਕਾਲਾ ਜਾਦੂ ਦੇ ਰਾਹੀਂ ਉਸ ਨੂੰ ਰੱਖਿਆ ਗਿਆ, ਕਾਲਾ ਜਾਦੂ ਉਸ ਦੇ ਉੱਪਰ ਚਲਾਇਆ ਗਿਆ। ਜੋ Sarbjit ਕੌਰ ਨੇ ਇਸਲਾਮ ਧਰਮ ਕਬੂਲ ਕੀਤਾ, ਜਦੋਂ ਕਿ ਉਹ ਸਿੱਖ ਧਰਮ ਦੀ ਬਹੁਤ ਪਰਪੱਕ ਜਿਹੜੀ ਇੱਕ ਵਿਸ਼ਵਾਸ ਪਾਤਰ ਸੀ, ਜਿਹੜੀ ਸਿੱਖ ਧਰਮ ਨੂੰ ਮੰਨਣ ਵਾਲੀ ਸੀ, ਪਰ ਉਹ ਇਸਲਾਮ ਧਰਮ ਇੰਨੀ ਜਲਦੀ ਕਿਵੇਂ ਕਬੂਲ ਕਰ ਗਈ? ਜੋ ਹੁਣ ਦੂਸਰੇ ਪਾਸੇ ਐਸ ਜੀ ਪੀ ਸੀ ਦੇ ਵੱਲੋਂ ਵੀ ਸਖਤ ਕਾਨੂੰਨ ਜਿਹੜੇ ਅਪਣਾ ਦਿੱਤੇ ਗਏ ਨੇ ਕਿ ਕੋਈ ਵੀ ਇਕੱਲੀ ਔਰਤ ਨੂੰ ਹੁਣ ਪਾਕਿਸਤਾਨ ਨਹੀਂ ਜਾਣ ਦਿੱਤਾ ਜਾਵੇਗਾ, ਇਕੱਲੀ ਔਰਤ ਹੁਣ ਪਾਕਿਸਤਾਨ ਨਹੀਂ ਜਾਵੇਗੀ। ਜੋ ਇਹ Sarbjit ਕੌਰ ਤੋਂ ਪਹਿਲਾਂ ਵੀ ਇਹ ਘਟਨਾ ਵਾਪਰ ਗਈ ਔਰ ਦੂਸਰੀ ਘਟਨਾ ਇਹ ਵਾਪਰੀ ਹੈ। ਸੋ ਕਈ ਲੋਕਾਂ ਦਾ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਲੋਕ ਨੇ ਇਹੀ ਕਹਿੰਦੇ ਨੇ ਕਿ ਉੱਥੋਂ ਦੇ ਲੋਕ ਜਿਹੜੇ ਨੇ ਉਹ ਕਾਲੇ ਜਾਦੂ ਦੇ ਨਾਲ ਕੀ ਲੈਂਦੇ ਨੇ, ਕਾਲਾ ਜਾਦੂ ਚਲਾਉਂਦੇ ਨੇ। ਸੋ ਕਾਲੇ ਜਾਦੂ ਦੇ ਸ਼ਿਕਾਰ ਹੋਈ ਹੈ Sarbjit ਕੌਰ ਵੀ, ਪਰ ਇਸ ਦੇ ਵਿੱਚ ਜੋ ਅਸਲ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਜੋ ਕਿ ਅੱਜ ਸਾਇੰਸ ਦਾ ਯੁੱਗ ਹੈ, ਅੱਜ ਜਿਹੜੀ ਦੁਨੀਆ ਟੈਕਨੀਕਲ ਯੁੱਗ ਹੈ, ਇਹ ਕੋਈ ਕਾਲਾ ਜਾਦੂ ਜਾਂ ਕਾਲਾ ਇਲਮ ਵਗੈਰਾ ਜਿਹੜੇ ਅਨਪੜ੍ਹ ਲੋਕ ਸੀ, ਜਿਹੜੇ ਪਹਿਲਾਂ ਦੇ ਲੋਕ ਸੀ, ਉਹ ਇਸ ਗੱਲ ਦੀ ਜਿਹੜੀ ਜਾਣਕਾਰੀ ਦੇ ਰਹੇ ਨੇ। ਪਰ ਅਸਲ ਵਿੱਚ Sarbjit ਕੌਰ ਨੌਂ ਸਾਲ ਤੋਂ ਇਹ ਮੋਬਾਈਲ ਕਾਲੇ ਜਾਦੂ ਦੇ ਜ਼ਰੀਏ ਇਹ ਸੰਪਰਕ ਦੇ ਵਿੱਚ ਬਣੀ ਰਹੀ ਔਰ ਨੌਂ ਸਾਲ ਤੋਂ ਇਹ ਤਾਂਘ ਕਰਦੀ ਰਹੀ, ਜਦੋਂ ਸਮਾਂ ਮਿਲੇ ਮੈਂ ਪਾਕਿਸਤਾਨ ਜਾਵਾਂ ਅਤੇ ਉੱਥੇ ਰਹਿ ਜਾਵਾਂ। ਸੋ ਹੁਣ ਪਾਕਿਸਤਾਨ ਦੀ ਇਹ ਵਸਨੀਕ ਹੋ ਚੁੱਕੀ ਹੈ। ਪਾਕਿਸਤਾਨ ਦੇ ਵਿੱਚ ਇਸਨੇ ਨਿਕਾਹ ਕਰਵਾਇਆ ਆਪਣੀ ਮਰਜ਼ੀ ਦੇ ਨਾਲ, ਇਸ ਦੇ ਉੱਪਰ ਕੋਈ ਵੀ ਦਬਾਅ ਨਹੀਂ ਸੀ, ਕੋਈ ਵੀ ਇਸ ਦੇ ਉੱਪਰ ਕਿਸੇ ਤਰ੍ਹਾਂ ਦਾ ਜਿਹੜਾ ਕਿ ਪ੍ਰੈਸ਼ਰ ਨਹੀਂ ਸੀ। ਸੋ Sarbjit ਕੌਰ ਨੇ ਖੁਦ ਇਹ ਦੱਸਿਆ, ਜੋ ਹੁਣ ਉਸਦੀ ਨਵੀਂ ਵੀਡੀਓ ਵੀ ਆਉਣ ਵਾਲੀ ਹੈ, ਜੋ ਤੁਹਾਨੂੰ ਅਸੀਂ ਉਹ ਦੱਸਾਂਗੇ ਕਿ ਕਿਸ ਤਰ੍ਹਾਂ ਇਸ ਨੇ ਇਹ ਦੋਸਤੀ ਬਣਾਈ ਤੇ ਕਿਸ ਤਰ੍ਹਾਂ ਇਹ Sarbjit ਕੌਰ ਇਸ ਵਿੱਚ ਕਾਮਯਾਬ ਹੋਈ।